ਤੇ ਅੱਗੇ ਸੰਗਤਾਂ ਨੂੰ ਬੇਨਤੀ ਕੀਤੀ ਕਿ ਮਹਾਰਾਜ ਸਤਿਗੁਰੂ ਨਾਨਕ ਸਾਹਿਬ ਵੀ ਭਗਤਾਂ ਦੀ ਗਿਣਤੀ 'ਚ ਹੈ ਕਿ ਨਹੀਂ? ਤਾਂ ਮਹਾਰਾਜ ਜੀ ਨੇ ਕਿਹਾ, ਗੁਰੂ ਨਾਨਕ ਦੇਵ ਗੋਬਿੰਦ ਰੂਪ। ਹੇ ਭਾਈ, ਸਤਿਗੁਰੂ ਨਾਨਕ ਦੇਵ ਤਾਂ ਅਕਾਲ ਪੁਰਖ ਦਾ ਰੂਪ ਹੈ, ਜਿਸ ਨੂੰ ਇਹ ਸਾਰੇ ਭਗਤ ਅਰਾਧਦੇ ਰਹੇ ਹੈ। ਚੌਹਾਂ ਯੁੱਗਾਂ ਜੋ ਭਗਤਾਂ ਨੂੰ ਦਰਸ਼ਨ ਦਿੰਦਾ ਰਿਹਾ ਹੈ, ਉਹ ਪ੍ਰਿਥਵੀ ਰੱਖਿਆ ਕਰਨ ਵਾਲਾ ਅਕਾਲ ਪੁਰਖ ਦਾ ਸਰੂਪ ਗੁਰੂ ਨਾਨਕ ਦੇਵ ਜੀ ਹੈ। ਗੁਰੂ ਨਾਨਕ ਦੇਵ ਜੀ ਭਗਤਾਂ ਦੀ ਸ਼੍ਰੇਣੀ 'ਚ ਨਹੀਂ, ਭਗਤਾਂ ਦੀ ਰੱਖਿਆ ਕਰਨ ਵਾਲੇ ਆਪ ਪਾਰਬ੍ਰਹਮ ਪਰਮੇਸ਼ਰ ਨਿਰੰਕਾਰ ਸਰੂਪ ਹੈ। ਗੁਰੂ ਨਾਨਕ ਨੂੰ ਗੋਬਿੰਦ ਰੂਪ ਜਾਣ ਕੇ ਸਾਰਿਆਂ ਭਗਤਾਂ ਨੂੰ ਦਰਸ਼ਨ ਕੀਤੇ ਕਾਂਸੀ ਵਿੱਚ। ਕਬੀਰ ਸਾਹਿਬ ਨੇ, ਨਾਮਦੇਵ ਨੇ, ਸਾਰਿਆਂ ਨੇ ਆ ਕੇ ਦਰਸ਼ਨ ਕੀਤੇ ਸਨ। ਰਾਮਾਨੰਦ ਜੀ ਨੇ ਵੀ ਸਤਿਗੁਰਾਂ ਦੇ ਪਾਸੋਂ ਸਰਗੁਣ ਤੇ ਨਿਰਗੁਣ ਦੀ ਏਕਤਾ ਪਾਈ ਸੀ। ਇਸ ਪ੍ਰਕਾਰ ਸਤਿਗੁਰੂ ਨਾਨਕ ਦੇਵ ਜੀ ਦੇ ਦੀਦਾਰ ਕਰਕੇ ਸਾਰੇ ਭਗਤ ਨਿਹਾਲ ਹੋਏ ਸੀ, ਕਿਰਤਾਰਥ ਹੋਏ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ੍ਹ ਸ਼ਾਮ ਨੂੰ ਮਹਾਰਾਜ ਜੀ ਨੇ ਬਸੰਤ ਦੀਆਂ ਅਸ਼ਟਪਦੀਆਂ ਉਚਾਰਦਿਆਂ ਹੋਇਆਂ ਪਹਿਲੀ ਅਸ਼ਟਪਦੀ ਵਿੱਚ ਭਗਤਾਂ ਦੀ ਮਾਲਾ ਉਚਾਰਨ ਕੀਤੀ ਹੈ, ਜਿਸ ਵਿੱਚ ਭਗਤਾਂ ਦੇ ਤਕਰੀਬਨ ਬਹੁਤ ਸਾਰਿਆਂ ਦੇ ਨਾਮ ਲਏ ਹਨ। ਜਿਵੇਂ ਜਿਵੇਂ ਉਹਨਾਂ ਦਾ ਉਧਾਰ ਕੀਤਾ ਹੈ, ਉਸ ਪ੍ਰਕਾਰ ਸਾਖੀਆਂ ਦੇ ਰਾਹੀਂ ਆਪ ਨੇ ਭਲੀ ਪ੍ਰਕਾਰ ਅਨੁਭਵ ਕੀਤਾ ਹੈ। ਸਾਹਿਬ ਕਬੀਰ ਜੀ ਵੀ ਬਾਲਕਪਣੇ ਤੋਂ ਲਾ ਕੇ ਜੋ ਪਰਮੇਸ਼ਰ ਦੇ Simran ਵਿੱਚ ਜੁੜੇ ਹੋਏ ਸਨ, ਇਹਨਾਂ ਨੂੰ ਵੀ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਹੁਤ ਵਾਰੀ ਦਰਸ਼ਨ ਬਖਸ਼ੇ। ਕਬੀਰ ਧਿਆਇਓ ਏਕ ਰੰਗ, ਇੱਕ ਰੂਪ ਜਾਣ ਕੇ ਵਾਹਿਗੁਰੂ ਨੂੰ ਸਾਰਿਆਂ 'ਚ ਜਾਣ ਕੇ ਕਬੀਰ ਜੀ ਨੇ ਮਹਾਰਾਜ ਨੂੰ ਧਿਆਉਣਾ ਕੀਤਾ। ਜਿਸ ਪ੍ਰਕਾਰ ਅੱਗੇ ਪ੍ਰਸੰਗ ਬਾਣੀ ਵਿੱਚ ਆਵੇਗਾ, ਇੱਕ ਆਪਣੀ ਲਿਵ ਬੈਠਿਆਂ ਦੇ ਪਾਸ ਕੂਕਰ ਆ ਗਿਆ ਹੈ, ਉਸ ਦਿਨ ਦੇ ਟਾਈਮ ਵੀ ਜਿਸ ਪ੍ਰਕਾਰ ਖੁਰਾਕ ਖਵਾ ਕੇ ਉਹਦਾ ਸਤਿਕਾਰ ਕੀਤਾ ਹੈ ਅਤੇ ਇਸੇ ਤਰ੍ਹਾਂ ਜੱਗ ਮਹਾਰਾਜ ਨੂੰ ਪੂਰਾ ਕੀਤਾ ਕਬੀਰ ਸਾਹਿਬ ਦਾ, ਅਤੇ ਇਸੇ ਤਰ੍ਹਾਂ ਖੇਪ ਬਾਹਰ ਬੈਲ ਗੋਨ ਘਰ ਆਈ, ਬਾਹਰੋਂ ਖੇਪ ਜਿਹੜੀ ਪੂੰਜੀ ਸੀ ਉਹ ਪਹਿਲਾਂ ਹੀ ਆ ਗਈ ਇਹਨਾਂ ਦੇ ਪਾਸ। ਇਸ ਪ੍ਰਕਾਰ ਸਾਧ ਸੰਗਤ ਜੀ ਅਤੇ ਜੇਲ੍ਹ ਖਾਨੇ 'ਚ ਸਿਕੰਦਰ ਲੋਧੀ ਨੂੰ ਦੇ ਦਿੱਤੇ ਸੀ, ਆਪ ਜੀ ਦੀ ਰੱਖਿਆ ਕੀਤੀ, ਬੰਦੀ ਖਾਨੇ ਤੇ ਉੱਠ ਜਾਈ। ਭਾਈ ਗੁਰਦਾਸ ਜੀ ਨੇ ਕਿਹਾ, ਜੇਲ੍ਹ ਦੇ ਆਪੇ ਹੀ ਜਿੰਦਰੇ ਟੁੱਟ ਗਏ। ਭਗਤ ਕਬੀਰ ਜੀ ਨੂੰ ਮਹਾਰਾਜ ਨੂੰ ਬਾਹਰ ਕੱਢ ਲਿਆ। ਫਿਰ ਕਬੀਰ ਸਾਹਿਬ ਜੀ ਨੂੰ ਅੱਗ ਵਿੱਚ ਬਿਠਾਇਆ ਗਿਆ, ਅੱਗ ਨਹੀਂ ਸਾੜ ਸਕੀ। ਫਿਰ ਆਪ ਜੀ ਨੂੰ ਗੰਗਾ 'ਚ ਡੋਬਣਾ ਚਾਹਿਆ, ਗੰਗਾ ਨਹੀਂ ਡੋਬ ਸਕੀ। ਇਸੇ ਪ੍ਰਕਾਰ ਸਾਧ ਸੰਗਤ ਜੀ ਹਾਥੀ ਅੱਗੇ ਸਿੱਟੇ, ਹਾਥੀ ਵੀ ਤੋੜ ਨਹੀਂ ਸਕਿਆ। ਇਉਂ ਕਬੀਰ ਸਾਹਿਬ ਦੀ ਰੱਖਿਆ ਮਹਾਰਾਜ ਕਰਦੇ ਰਹੇ। ਇੱਕ ਰੂਪ ਜਾਣ ਕੇ ਕਬੀਰ ਸਾਹਿਬ ਜੀ ਮਹਾਰਾਜ ਨੂੰ ਧਿਆਉਂਦੇ ਰਹੇ।
ਇਸੇ ਪ੍ਰਕਾਰ ਸਾਧ ਸੰਗਤ ਜੀ ਨਾਮਦੇਵ ਜੀ ਨੂੰ ਤਾਂ 72 ਵਾਰੀ ਜਨਮ ਸਾਖੀ 'ਚ ਲਿਖਿਆ ਹੋਇਆ ਭਗਤਾਂ ਦੀ 'ਚ ਕਿ ਦਰਸ਼ਨ ਦਿੱਤੇ ਨਾਮਦੇਵ ਨੂੰ। ਅਤੇ ਮਹਾਰਾਜ ਸਾਹਿਬ ਤਾਂ ਉਹ ਕਹਿੰਦੇ ਨਾਮਦੇਵ ਹਰ ਜੀ ਵਸਾ ਸੰਗ। ਭਗਤ ਨਾਮਦੇਵ ਜੀ ਦੇ ਅਕਾਲ ਪੁਰਖ ਅੰਤਰਯਾਮੀ ਹਰ ਵਕਤ ਅੰਗ ਸੰਗ ਰਹਿੰਦੇ ਸੀ। ਦੇਹਰਾ ਫੇਰਿਆ, ਮੋਈ ਗਊ ਜਿਉਂਦੀ ਕੀਤੀ, ਛਪਰੀ ਬੰਨੀ ਨਾਮਦੇਵ ਦੀ, ਇਉਂ ਹਰ ਵਕਤ ਅੰਗ ਸੰਗ ਰਿਹਾ ਕਰਦੇ। ਅਤੇ ਰਵਿਦਾਸ ਤੇ ਆਏ ਪ੍ਰਭੂ ਅਨੂਪ ਰਵਿਦਾਸ ਭਗਤ ਜੀ ਨੇ ਉਪਮਾ ਤੋਂ ਰਹਿਤ ਜਾਣ ਕੇ ਮਹਾਰਾਜ ਨੂੰ ਧਿਆਇਆ। ਰਵਿਦਾਸ ਜੀ ਦੀ ਪੱਥਰ ਦੀ ਸਿਲਾ ਜਿਹੜੀ ਸੀ ਉਸ ਨੂੰ ਤਾਰਿਆ ਮਹਾਰਾਜ ਜੀ ਨੇ ਅਤੇ ਗੰਗਾ ਦੇ ਵਿੱਚ ਬਾਕੀਆਂ ਦੇ ਠਾਕੁਰ ਸਾਰੇ ਡੁੱਬ ਗਏ, ਇਹਨਾਂ ਦੀ ਮੁਰਗਾਈ ਵਾਂਗੂ ਸਿਲਾ ਤਰਦੀ ਰਹੀ। ਇਸੇ ਪ੍ਰਕਾਰ ਭਗਤ ਰਵਿਦਾਸ ਜੀ ਦੀ ਨਿਰਾਦਰੀ ਬ੍ਰਾਹਮਣਾਂ ਕੀਤੀ। ਜਦੋਂ ਝਾਲਾ ਬਾਈ ਨਿੰਦਾ ਕੀਤਾ ਸੀ ਉਸ ਵਕਤ ਛੂਤ ਛੂਤ ਕਰਕੇ ਕਹਿ ਉੱਠ ਖੜੋਤੇ ਤੇ ਰਾਣੀ ਦੇ ਤਾਈਂ ਕਹਿ ਕੇ ਝਾਲਾ ਬਾਈ ਨੂੰ ਰਵਿਦਾਸ ਜੀ ਨੂੰ ਉਹਨਾਂ ਨੂੰ ਸੁੱਕਾ ਸਿੱਧਾ ਦਵਾਇਆ। ਉਹ ਭੋਜਨ ਬਣਾ ਕੇ ਉਹਦੇ ਬਾੜੇ ਜਦੋਂ ਛਕਣ ਲੱਗੇ, ਅੰਤਰਜਾਮੀ ਨੂੰ ਭਗਤ ਦੀ ਨਿਰਾਦਰੀ ਨਾ ਸਹਾਰ ਕੇ ਦੋ ਦੋ ਰਵਿਦਾਸ ਦੇ ਰੂਪ ਧਾਰ ਕੇ ਸਾਰੇ ਕਰਮਕਾਂਡੀਆਂ ਦੇ ਦੁਆਲੇ ਬੈਠ ਗਏ। ਜਦੋਂ ਬੁਰਕੀ ਭਰਨ ਨਾਲ ਬੁਰਕੀ ਭਰਦੇ ਆ, ਜੋ ਮੂੰਹ 'ਚ ਪਾਉਣ ਮੂੰਹ 'ਚ ਪਾਉਂਦੇ ਆ, ਅਖੀਰ ਸਾਧ ਸੰਗਤ ਜੀ ਹਾਰ ਕੇ ਇਹ ਰਵਿਦਾਸ ਜੀ ਦੇ ਚਰਨੀ ਪਏ। ਇਸ ਪ੍ਰਕਾਰ ਰਵਿਦਾਸ ਚਮਿਆਰ ਉਸਤਤ ਕਰੇ ਹਰ Kirtan ਨਿਮਖ ਗਾਏ, ਪਤਿਤ ਜਾਤ ਉਤਮ ਪਿਆ ਚਾਰ ਵਰਨ ਪਏ ਪਗਾਏ। ਇਉਂ ਭਗਤ ਰਵਿਦਾਸ ਜੀ ਦੀ ਪੈ ਸੱਚੇ ਪਾਤਸ਼ਾਹ ਰੱਖੀ। ਇਉਂ ਇਹ ਭਗਤਾਂ ਦੀ ਜੋ ਮਾਲਾ ਮਹਾਰਾਜ ਨੇ ਸ਼ਸ਼ਟਪਦੀ 'ਚ ਉਚਾਰਨ ਕੀਤੀ ਹੈ, ਇਹ ਸਤਿਗੁਰੂ ਜੀ ਨੇ ਪਵਿੱਤਰ ਉਪਦੇਸ਼ ਦਿੱਤਾ ਹੈ। ਤੇ ਅੱਗੇ ਸੰਗਤਾਂ ਨੂੰ ਬੇਨਤੀ ਕੀਤੀ ਕਿ ਮਹਾਰਾਜ ਸਤਿਗੁਰੂ ਨਾਨਕ ਸਾਹਿਬ ਵੀ ਭਗਤਾਂ ਦੀ ਗਿਣਤੀ 'ਚ ਹੈ ਕਿ ਨਹੀਂ? ਤਾਂ ਮਹਾਰਾਜ ਜੀ ਨੇ ਕਿਹਾ ਗੁਰੂ ਨਾਨਕ ਦੇਵ ਗੋਬਿੰਦ ਰੂਪ। ਹੇ ਭਾਈ ਸਤਿਗੁਰੂ ਨਾਨਕ ਦੇਵ ਤਾਂ ਅਕਾਲ ਪੁਰਖ ਦਾ ਰੂਪ ਹੈ, ਜਿਸ ਨੂੰ ਇਹ ਸਾਰੇ ਭਗਤ ਅਰਾਧਦੇ ਰਹੇ ਹੈ। ਚੌਹਾਂ ਯੁੱਗਾਂ ਜੋ ਭਗਤਾਂ ਨੂੰ ਦਰਸ਼ਨ ਦਿੰਦਾ ਰਿਹਾ ਹੈ, ਉਹ ਪ੍ਰਿਥਵੀ ਰੱਖਿਆ ਕਰਨ ਵਾਲਾ ਅਕਾਲ ਪੁਰਖ ਦਾ ਸਰੂਪ ਗੁਰੂ ਨਾਨਕ ਦੇਵ ਜੀ ਹੈ। ਗੁਰੂ ਨਾਨਕ ਦੇਵ ਜੀ ਭਗਤਾਂ ਦੀ ਸ਼੍ਰੇਣੀ 'ਚ ਨਹੀਂ, ਭਗਤਾਂ ਦੀ ਰੱਖਿਆ ਕਰਨ ਵਾਲੇ ਆਪ ਪਾਰਬ੍ਰਹਮ ਪਰਮੇਸ਼ਰ ਨਿਰੰਕਾਰ ਸਰੂਪ ਹੈ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਜੈ ਤੈ ਕਹਿ ਤੈ ਭਰਪੂਰ ਸ਼ਬਦ ਦੀਪਕ ਦੀਪਾਇਓ, ਜੇ ਸਿੱਖੈ ਸੰਗ੍ਰਹਿਓ ਤਤ ਹਰ ਚਰਨ ਮਿਲਾਇਓ। ਇਹੋ ਜਿਹੇ ਗੁਰੂ ਨਾਨਕ ਦੇਵ ਜੀ ਹਨ, ਅਕਾਲ ਪੁਰਖ ਦਾ ਰੂਪ ਹੈ। ਇਸ ਤਰ੍ਹਾਂ ਬਚਨ ਕਰਕੇ ਮਹਾਰਾਜ ਜੀ ਨੇ ਗੁਰੂ ਨਾਨਕ ਨੂੰ ਗੋਬਿੰਦ ਰੂਪ ਜਾਣ ਕੇ ਸਾਰਿਆਂ ਭਗਤਾਂ ਨੂੰ ਦਰਸ਼ਨ ਕੀਤੇ ਕਾਂਸੀ ਵਿੱਚ। ਕਬੀਰ ਸਾਹਿਬ ਨੇ, ਨਾਮਦੇਵ ਨੇ, ਸਾਰਿਆਂ ਨੇ ਆ ਕੇ ਦਰਸ਼ਨ ਕੀਤੇ ਸਨ। ਰਾਮਾਨੰਦ ਜੀ ਨੇ ਵੀ ਸਤਿਗੁਰਾਂ ਦੇ ਪਾਸੋਂ ਸਰਗੁਣ ਤੇ ਨਿਰਗੁਣ ਦੀ ਏਕਤਾ ਪਾਈ ਸੀ। ਇਸ ਪ੍ਰਕਾਰ ਸਤਿਗੁਰੂ ਨਾਨਕ ਦੇਵ ਜੀ ਦੇ ਦੀਦਾਰ ਕਰਕੇ ਸਾਰੇ ਭਗਤ ਨਿਹਾਲ ਹੋਏ ਸੀ, ਕਿਰਤਾਰਥ ਹੋਏ ਸੀ। ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਅਕਾਲ ਪੁਰਖ ਦਾ ਰੂਪ ਹਨਗੇ, ਭਗਤਾਂ ਨੂੰ ਉਧਾਰਨ ਵਾਸਤੇ ਆਏ ਹਨ ਸੱਚੇ ਪਾਤਸ਼ਾਹ। ਆਪਦਿਆਂ ਪਿਆਰੇ ਲਾਜ ਰੱਖਣ ਵਾਸਤੇ ਸੰਸਾਰ 'ਚ ਆਪਦਾ ਸਰੂਪ ਪ੍ਰਗਟ ਕੀਤਾ ਹੈ।